ਸਰਵਣ ਪੁੱਤਰ ਦੀ ਅਸਲੀ ਸਮਾਧ ਵਿੱਚੋਂ ਨਿਕਲਦੀ ਹੈ ਖੰਡ। ਇਸ ਤਲਾਬ ਵਿੱਚੋਂ ਪਾਣੀ ਭਰਦੇ ਦੇ ਵੱਜਾ ਸੀ ਤੀਰ। ਤ੍ਰੇਤਾ ਯੁੱਗ ਦੀਆਂ ਕਈ ਇਮਾਰਤਾਂ Punjab ਦੇ ਇਸ ਪਿੰਡ ਵਿੱਚ ਦਫਨ।
ਭਾਗਾਂ ਵਾਲੇ ਹੋ ਤੁਸੀਂ ਜਿਹੜੇ ਇੱਥੇ ਪਹੁੰਚੇ ਹੋ।
ਹਾਥੀ ਪਾਣੀ ਪੀਂਦੇ ਹੁੰਦੇ ਸੀ ਉਹ ਜਗ੍ਹਾ ਕਿਤੇ ਆਹ ਸਾਹਮਣੇ ਜਗ੍ਹਾ ਜੀ।
ਰਾਜੇ ਦਸ਼ਰਥ ਦੀ ਬਾਰਾਂਦਰੀ ਵੇਖੀ ਆ, ਜਿੱਥੇ ਉਹ ਆਪਣੇ ਹਾਥੀ ਘੋੜੇ ਬੰਨ੍ਹਦਾ ਸੀ, ਉਹ ਖੁਰਲੀਆਂ ਤੱਕ ਵੇਖੀ ਆ।
ਮਤਲਬ ਰਾਜਾ ਦਸ਼ਰਥ ਦੀ ਜਿਹੜੀ ਬਾਰਾਂਦਰੀ ਸੀ ਇਸ ਪਿੰਡ ਵਿੱਚ ਸੀਗੀ ਜੀ?
ਇਸੇ ਪਿੰਡ ਵਿੱਚ ਸੀਗੀ।
ਦਸ਼ਰਥ ਦੇ ਨਾਮ ਤੇ ਇਹ ਪਿੰਡ ਜਿਹੜਾ ਕਿ ਨਹੀਂ ਜਸਤਰਵਾਲ, ਦਸ਼ਰਥ ਤੋਂ ਹੀ ਜਸਤਰਵਾਲ ਬਣ ਗਿਆ।
ਕਿੰਨੀ ਹੈਰਾਨੀ ਦੀ ਗੱਲ ਆ ਕਿ ਸਮਾਧੀ ਦੇ ਵਿੱਚੋਂ ਖੰਡ ਨਿਕਲਦੀ ਆ।
ਬੜੀ ਬੜੀ।
ਖੰਡ ਫਿਰ ਲੋਕ ਜਿਹੜੇ ਸੀ ਨਾ, ਉਹ ਘਰਾਂ ਨੂੰ ਲਿਆਉਣ ਲੱਗ ਪਏ।
ਤੁਹਾਡੇ ਵੀ ਬਜ਼ੁਰਗ ਲੈ ਕੇ ਆਉਂਦੇ ਰਹੇ ਜੀ?
ਵੀ ਪਤਾ ਨਹੀਂ ਜੇ ਸਾਰਾ ਪਿੰਡ ਤੇ ਉਹ ਘੱਟ ਕਰਦੀ ਹੁਣ।
ਬੱਚੇ ਨੂੰ ਸੋਕੇ ਦੀ ਬਿਮਾਰੀ ਹੋਵੇ, ਬੰਦਾ ਸੁੱਕ ਕੇ ਮਰ ਜਾਂਦਾ ਨਾ, ਉਹ ਵੀ ਸੋਕੇ ਦੇ ਉੱਥੇ ਤਲਾਅ ਦੇ ਇਸ਼ਨਾਨ ਕਰ ਲਏ ਤੇ ਠੀਕ ਹੋ ਜਾਂਦੇ ਜੀ।
ਤਲਾਅ ਤੋਂ ਅੱਜ ਵੀ ਇੱਥੇ 100 ਕਿੱਲੇ ਦੇ ਵਿੱਚ ਪਾਣੀ ਖਲੋ ਜਾਂਦਾ ਜਦੋਂ ਮਤਲਬ ਕਿ ਬਾਰਿਸ਼ ਹੁੰਦੀ।
ਠੀਕ ਹੈ ਜੀ।
ਅੱਜ ਵੀ 100 ਕਿੱਲੇ ਦੇ ਵਿੱਚ, ਪਤਾ ਨਹੀਂ ਵੀ ਕਿੰਨੇ ਥਾਂ ਦੇ ਵਿੱਚ ਉਹ ਤਲਾਅ ਸੀਗਾ।
ਰਾਜਾ ਦਸ਼ਰਥ ਨੇ ਇੱਥੇ ਤੀਰ ਮਾਰਿਆ ਸੀ ਇਸ ਜਗ੍ਹਾ ਤੇ।
ਹਾਂਜੀ ਹਾਂਜੀ।
ਤੇ ਰਸਤੇ ਦੇ ਵਿੱਚ ਆ ਤੂਤੀਆਂ ਦਾ ਬੂਟਾ ਮਿਲਿਆ। ਕਿੰਨੀਆਂ ਵੱਡੀਆਂ ਵੱਡੀਆਂ ਦੇਖ ਲਓ ਤੂਤੀਆਂ ਲੱਗੀਆਂ ਹੋਈਆਂ, ਐਨ ਕਾਲੀਆਂ।
ਇਹ ਏਡੀ ਕਰਮਾਂ ਵਾਲੀ ਜਗ੍ਹਾ ਵਾ ਵੀ ਜੋ ਵੀ ਇੱਥੋਂ ਕੋਈ ਮੁਰਾਦ ਮੰਗਦਾ ਨਾ, ਉਹਦੀ ਪੂਰੀ ਹੁੰਦੀ।
PB7 rider channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਨਮਸਤੇ, ਆਦਾਬ ਤੇ ਦਿਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਆਪਣਾ ਦੋਸਤ ਅੰਮ੍ਰਿਤਪਾਲ, ਤੁਹਾਡੇ ਆਪਣੇ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ। ਅੱਜ ਅਸੀਂ ਤੁਹਾਨੂੰ Punjab ਦੇ ਅੰਮ੍ਰਿਤਸਰ ਦੇ ਜਸਤਰਵਾਲ ਪਿੰਡ ਵਿੱਚ ਲੈ ਕੇ ਆਏ ਹਾਂ, ਜਿਹੜਾ ਅਜਨਾਲੇ ਦੇ ਕੋਲ ਪੈ ਜਾਂਦਾ ਆ। ਇਹ ਪਿੰਡ ਤ੍ਰੇਤਾ ਯੁੱਗ ਦਾ ਆ। ਰਾਜਾ ਦਸ਼ਰਥ ਨੇ ਇਸ ਪਿੰਡ ਵਿੱਚ ਸਰਵਣ ਪੁੱਤਰ ਦੇ ਤੀਰ ਮਾਰਿਆ ਸੀਗਾ ਤੇ ਸਰਵਣ ਪੁੱਤਰ ਨੇ ਇਸ ਜਗ੍ਹਾ ਪ੍ਰਾਣ ਛੱਡੇ ਸੀਗੇ। ਇਸ ਜਗ੍ਹਾ ਸਮਾਧੀ ਬਣੀ ਹੋਈ ਆ ਸਰਵਣ ਪੁੱਤਰ ਦੀ, ਜੋ ਦਿਖਾਲਣ ਵਾਸਤੇ ਅਸੀਂ ਤੁਹਾਨੂੰ ਲੈ ਕੇ ਆਏ ਆ। ਹੁਣ ਤੁਸੀਂ ਖੁਦ ਹੈਰਾਨ ਹੋ ਜਾਓਗੇ ਕਿ ਤ੍ਰੇਤਾ ਯੁੱਗ ਦਾ ਪਿੰਡ ਸਾਡੇ Punjab ਦੇ ਵਿੱਚ ਆ। ਬਹੁਤ ਘੱਟ ਲੋਕਾਂ ਨੂੰ ਪਤਾ ਆ, ਬਹੁਤ ਪੁਰਾਣਾ ਪਿੰਡ ਆ। ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਆ, ਇਹ ਬੋਰਡ ਦੇਖ ਲਓ ਕਿੰਨਾ ਪੁਰਾਣਾ ਆ, ਜਿਹੜਾ ਦੂਰ ਦੂਰ ਤੱਕ ਫੈਲਿਆ ਹੋਇਆ ਆ। ਇਹਦੀਆਂ ਜੜ੍ਹਾਂ ਜਗ੍ਹਾ ਜਗ੍ਹਾ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਜ਼ਮੀਨ ਵਿੱਚ ਧਸੀਆਂ। ਹੁਣ ਅਸੀਂ ਤੁਹਾਨੂੰ ਪਿੰਡ ਵੱਲ ਗੇੜੀ ਵਜਾਵਾਂਗੇ। ਰਸਤੇ ਵਿੱਚ ਜੇ ਸਾਨੂੰ ਕੋਈ ਮਿਲਿਆ ਤਾਂ ਗੱਲਬਾਤ ਕਰਾਂਗੇ, ਪੂਰੀ ਡਿਟੇਲ ਦੇ ਵਿੱਚ ਜਾਣਾਂਗੇ ਇਸ ਸਰਵਣ ਪੁੱਤਰ ਦੀ ਸਮਾਧੀ ਬਾਰੇ। ਸੀਗਾ ਬਾਪੂ ਜੀ, ਅਸੀਂ ਬਾਪੂ ਜੀ ਆਏ ਹਾਂ ਹੁਸ਼ਿਆਰਪੁਰ ਤੋਂ।
ਅੱਛਾ ਜੀ।
ਹਾਂਜੀ, ਤੇ ਸਾਨੂੰ ਪਤਾ ਲੱਗਾ ਸੀ ਇੱਥੇ ਸਰਵਣ ਪੁੱਤਰ ਦੀ ਸਮਾਧ ਆ, ਤੇ ਉਹਦੇ ਬਾਰੇ ਥੋੜਾ ਜਿਹਾ ਤੁਹਾਡੇ ਕੋਲ ਜਾਣਕਾਰੀ ਲੈਣੀ ਹੈ ਅਸੀਂ।
ਆਹ। ਦੱਸਦੇ ਵੀ ਇੱਥੇ ਤਲਾਅ ਹੁੰਦਾ ਸੀ, ਨਿੱਕੀਆਂ ਇੱਟਾਂ ਦੇ ਵੀ ਬਣੀਆਂ ਸੀ ਪੌੜੀਆਂ, ਤੇ ਇੱਥੋਂ ਜਦੋਂ ਉਹਦੇ ਮਾਤਾ ਪਿਤਾ ਨੇ ਪਾਣੀ ਭਰਨ ਵਾਸਤੇ ਭੇਜਣਾ ਤੇ ਉਹਨਾਂ ਨੂੰ ਪਿਆਸ ਲੱਗੀ ਆ ਤੇ ਜਾ ਵੀ ਪਾਣੀ ਲਿਆ, ਤੇ ਸਰਵਣ ਪਾਣੀ ਭਰਨ ਆਇਆ ਤੇ ਜਿਹੜਾ ਰਾਜਾ ਦਸ਼ਰਥ ਸੀ ਨਾ, ਉਹਨੇ ਤੀਰ ਮਾਰਿਆ।
ਅੱਛਾ ਜੀ, ਇਸ ਪਿੰਡ ਵਿੱਚ ਮਾਰਿਆ ਸੀ?
ਇਹ ਇਸ ਆਹ ਦੱਸਦੇ ਨੇ ਵੱਡੇ ਸਾਡੇ ਵੀ ਇਸ ਪਿੰਡ ਵਿੱਚ ਮਾਰਿਆ।
ਹਾਂਜੀ।
ਤੇ ਉਹ ਜਿਹੜਾ ਉੱਥੇ ਜਿਹੜਾ ਹੈਗਾ ਨਾ ਸਰਵਣ, ਉਹ ਜੀ ਮਰ ਗਿਆ ਜਿਸ ਵੇਲੇ, ਤੇ ਰਾਜਾ ਦਸ਼ਰਥ ਉਹਨਾਂ ਦਾ ਦੱਸਦੇ ਨੇ ਪਿਤਾ ਦਾ ਮਾਤਾ ਦਾ ਪਾਣੀ ਲੈ ਕੇ ਗਿਆ, ਤੇ ਜਦੋਂ ਉਹਨਾਂ ਨੂੰ ਜਾ ਕੇ ਆਂਦਾ ਪਾਣੀ ਪੀਓ, ਤੇ ਉਹ ਆਂਦਾ ਵੀ ਤੂੰ ਨਾ ਸਰਵਣ ਏ, ਤੂੰ ਦੱਸ ਕੌਣ ਏ, ਤੇਰੀ ਤੇ ਆਵਾਜ਼ ਹੀ ਨਹੀਂ ਉਹ, ਦੱਸ ਸਾਡਾ ਪੁੱਤਰ ਜਿਹੜਾ ਉਹ ਕਿੱਥੇ, ਤੂੰ ਕਿੱਥੇ ਜਾਂ ਮਾਰਤਾ ਜਾਂ ਕੀ ਕਰਤਾ ਈ। ਤੇ ਜਦੋਂ ਉਹਨੇ ਫਿਰ ਦੱਸਿਆ ਵੀ ਆਹ ਗੱਲ ਆ, ਮੇਰੇ ਕੋਲ ਭੁਲੇਖੇ ਨਾਲ ਤੀਰ ਵੱਜ ਗਿਆ, ਉਹਨੇ ਫਿਰ ਰਾਜੇ ਜਸ ਨੂੰ ਸਰਾਪ ਦੇਤਾ ਸੀ। ਸਮਾਧ ਤੇ ਖੰਡ ਨਿਕਲਦੀ ਸੀ।
ਅੱਛਾ ਜੀ।
ਖੰਡ ਫਿਰ ਲੋਕ ਜਿਹੜੇ ਸੀ ਨਾ ਉਹ ਘਰਾਂ ਨੂੰ ਲਿਆਉਣ ਲੱਗ ਪਏ,
ਅੱਛਾ ਜੀ।
ਤੇ ਹੁਣ ਓਨੀ ਕੁ ਨਿਕਲਦੀ ਆ ਜਿੰਨੀ ਕੁ ਜੋ ਆਪਣੇ ਕੀੜੇ ਕਾੜੇ ਖਾ ਲੈਂਦੇ, ਜਿਸ ਤਰ੍ਹਾਂ ਆਪਣੇ ਜੀਵ ਜੰਤੂ ਨੇ ਨਾ, ਕੀੜੀਆਂ ਕੀੜੇ ਲਾ ਲਓ, ਇੰਨੀ ਕੁ ਖੰਡ ਅਜੇ ਮਹਾਰਾਜ ਦੀ ਕਿਰਪਾ ਨਾਲ ਦੱਸਦੇ ਨੇ ਉੱਥੇ ਨਿਕਲਦੀ।
ਜਿਹੜੀ ਖੰਡ ਆ ਤੇ ਹੁਣ ਸਿਰਫ ਉੱਥੇ ਜਿਹੜੇ ਜੀਵ ਜੰਤੂ ਆ ਉਹਨਾਂ ਵਾਸਤੇ ਨਿਕਲਦੀ ਆ ਜੀ?
ਉਹਨਾਂ ਵਾਸਤੇ ਨਿਕਲਦੀ। ਪਹਿਲਾਂ ਦੱਸਦੇ ਵੀ ਇੰਨੀ ਕੁ ਨਿਕਲਦੀ ਸੀ, ਲੋਕ ਘਰਾਂ ਨੂੰ ਧੋਣ ਲੱਗ ਪਏ।
ਅੱਛਾ, ਪਿੰਡ ਵਿੱਚ ਘਰਾਂ ਨੂੰ ਲੈ ਕੇ।
ਲੈ ਕੋਈ ਕਹਿੰਦੇ ਝੋਲੀਆਂ ਭਰ ਲੀਆਂ, ਉਦੋਂ ਕਿਹੜੇ ਲਿਫਾਫੇ ਹੁੰਦੇ, ਝੋਲੀਆਂ ਭਰ ਲੀਆਂ, ਚਾਹ ਪਾਣੀ ਬਣਾਉਣਾ। ਤੇ ਹੁਣ ਮਹਾਰਾਜ ਦੀ ਕਿਰਪਾ ਨਾਲ ਦੱਸਦੇ ਨੇ ਕੀੜਿਆਂ ਕੁ ਜੋਗੀ ਨਿਕਲਦੀ ਆ, ਕੀੜੀ ਇੱਕ ਜੀਵ ਜੰਤੂ ਜਿਹੜੇ ਨਾ ਉਹ ਥੋੜ੍ਹਾ ਬਹੁਤਾ ਛਕ ਲੈਣ।
ਦੇਖ ਲਓ ਪਰਮਾਤਮਾ ਦੇ ਰੰਗ ਆ ਨਾ ਜੀ, ਮਤਲਬ ਪਿੰਡ ਵਾਲਿਆਂ ਨੇ ਲਾਲਚ ਕਰ ਲਿਆ ਥੋੜਾ ਜਿਹਾ, ਹਨਾ ਜੀ।
ਹਾਂ ਹਾਂਜੀ, ਖੰਡ ਨਿਕਲਦੀ ਆ ਜੀ। ਹਾਂਜੀ, ਲਾਲਚ ਕਰ ਲਿਆ। ਹਾਂਜੀ ਹਾਂਜੀ, ਬੰਦ ਹੋ ਗਈ।
ਅੱਛਾ, ਫਿਰ ਬੰਦ ਹੋ ਗਈ ਖੰਡ ਨਿਕਲਣੀ ਨਾ ਜੀ।
ਹਾਂਜੀ,
ਤੇ ਹੁਣ ਮਤਲਬ ਨਿਕਲਦੀ ਹੈਗੀ ਆ, ਲੇਕਿਨ ਅੱਜ ਵੀ ਨਿਕਲਦੀ ਆ, ਤੇ ਨਿਕਲਦੀ ਸਿਰਫ ਜੀਵ ਜੰਤੂਆਂ ਵਾਸਤੇ ਆ।
ਆਹ 10 ਦਿਨ ਨਿਕਲਦੀ ਆ ਜੀ, ਆਹ 10 ਦਿਨ ਨਿਕਲਦੀ। ਹਾਂਜੀ ਹਾਂਜੀ ਹਾਂਜੀ।
ਤੁਹਾਡੇ ਵੀ ਬਜ਼ੁਰਗ ਲੈ ਕੇ ਆਉਂਦੇ ਰਹੇ ਜੀ ਇੱਥੋਂ?
ਵੀ ਪਤਾ ਨਹੀਂ ਜੇ ਸਾਰਾ ਪਿੰਡ ਤੇ ਉਹ ਘੱਟ ਕਰਦੀ ਹੋਣੀ।
<laughs> ਇਹ ਤਾਂ ਹੈ, ਸਹੀ ਗੱਲ ਆ ਜੀ।
ਨਹੀਂ ਠੀਕ ਹੈ। ਹਾਂਜੀ ਹਾਂਜੀ ਹਾਂਜੀ, ਚਲੋ ਚੰਗਾ ਜੀ, ਮਿਹਰ, ਚੰਗਾ, ਠੀਕ ਹੈ ਜੀ, ਚਲੋ ਠੀਕ।
ਚਲੋ ਬਹੁਤ ਵਧੀਆ ਲੱਗਾ ਜੀ ਗੱਲਬਾਤ ਕਰਕੇ ਤੁਹਾਡੇ ਨਾਲ, ਤੁਸੀਂ ਕੀਮਤੀ ਟਾਈਮ ਕੱਢਿਆ ਸਾਡੇ ਵਾਸਤੇ। ਚਲੋ ਹੁਣ ਤੁਹਾਨੂੰ ਪਿੰਡ ਦੇ ਆਲੇ ਦੁਆਲੇ ਘੁੰਮ ਕੇ ਪਿੰਡ ਦੇ ਸਾਰੇ ਘਰ ਤੇ ਮਾਹੌਲ ਦਿਖਾਲਦੇ ਆ। ਸਰਵਣ ਪੁੱਤਰ ਦੀ ਸਮਾਧ ਕਿੱਧਰ ਹੈ ਜੀ?
ਸਰਵਨ ਦੀ ਤੇ ਉਹ ਉਧਰਲੀ ਸਾਈਡ ਤੇ ਪੁੱਤਰ।
ਇਹ ਤਾਂ ਬੜੇ ਤੁਸੀਂ ਇੱਧਰ ਨੂੰ ਕਿੱਧਰ ਨੂੰ ਆ ਗਏ ਜੇ?
ਅੱਛਾ, ਤੇ ਸਾਨੂੰ ਥੋੜਾ ਜਿਹਾ ਦੱਸ ਸਕਦੇ ਜੀ ਸਮਾਧ ਬਾਰੇ?
ਬਾਹਰ ਬਾਹਰ ਨਿਕਲੋ।
ਸਰਵਨ ਦੀ ਮਤਲਬ ਜਦੋਂ ਹੋਈ ਨੀ ਡੈਥ,
ਹਾਂਜੀ ਹਾਂਜੀ, ਬਣੀ ਸੀ।
ਹਾਂਜੀ।
ਉਦੋਂ ਉਹਨੇ ਆਪਣੇ ਫੜਿਆ ਸੀਗਾ।
ਇਹ ਤੇ ਛੰਭ ਹੁੰਦੀ ਸੀ ਨਾ, ਛੰਭ ਹੁੰਦੀ ਸੀ ਇੱਥੇ।
ਅੱਛਾ ਅੱਛਾ ਜੀ,
ਤੇ ਇੱਥੇ ਹੀ ਪਾਣੀ, ਇੱਥੇ ਹੀ ਉਹਨਾਂ ਦੇ ਪਾਣੀ ਲੱਗੇ ਪੀਣ, ਇੱਥੇ ਹੀ ਸਭ ਕੁਝ ਹੋਇਆ।
ਮਤਲਬ ਸਰਵਣ ਪੁੱਤਰ ਦੇ ਇੱਥੇ ਤੀਰ ਲੱਗਾ ਆ ਪਿੰਡ 'ਚ।
ਇੱਥੇ, ਹਾਂਜੀ ਹਾਂਜੀ, ਇੱਥੇ ਤੀਰ ਲੱਗਾ, ਇੱਥੇ ਸਭ।
ਅੱਛਾ ਅੱਛਾ ਜੀ। ਅੱਛਾ, ਇੱਥੇ ਤੀਰ ਲੱਗਾ ਤਾਂ ਇੱਥੇ ਹੀ ਮਤਲਬ ਪ੍ਰਾਣ ਛੱਡੇ ਸੀਗੇ ਨਾ ਜੀ।
ਹਾਂਜੀ, ਇਹ ਦਸ਼ਰਥ ਦਾ ਵਾਲ ਆ ਤੇ ਹੁਣ ਲੋਕੀ ਪਿੰਡ ਚੱਲਦਾ।
ਇਹ ਦਸ਼ਰਥ ਦੇ ਨਾਮ ਤੇ ਇਹ ਪਿੰਡ ਜਿਹੜਾ ਕਿ ਨਹੀਂ ਜਸਤਰਵਾਲ, ਦਸ਼ਰਥ ਤੋਂ ਹੀ ਜਸਤਰਵਾਲ ਬਣ ਗਿਆ।
ਅੱਛਾ ਜੀ। ਦਿਲ ਖੁਸ਼ ਹੋ ਜਾਂਦਾ ਜਦੋਂ ਪਿੰਡ ਦੀਆਂ ਅਸੀਂ ਪੁਰਾਣੀਆਂ ਪੁਰਾਣੀਆਂ ਗਲੀਆਂ ਦੇਖੀ ਦੀਆਂ ਆ।
ਪਹਿਲਾਂ ਹਰ ਪਿੰਡ ਵਿੱਚ ਇਸ ਤਰ੍ਹਾਂ ਛੋਟੀਆਂ-ਛੋਟੀਆਂ ਗਲੀਆਂ ਹੁੰਦੀਆਂ ਸੀਗੀਆਂ। ਹੋ ਸਕਦਾ ਕਈ ਭਰਾ ਭੈਣਾਂ ਨੂੰ ਪਿੰਡ ਦੇਖ ਕੇ ਪੁਰਾਣੀਆਂ ਜਿਹੜੀਆਂ ਯਾਦਾਂ ਆ ਉਹ ਯਾਦ ਆ ਜਾਣ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਬਾਪੂ ਜੀ, ਕਹਿੰਦੇ ਪਿੰਡ ਤ੍ਰੇਤਾ ਯੁੱਗ ਦਾ ਆ।
ਹਾਂਜੀ।
ਸਰਵਣ ਪੁੱਤਰ ਦੀ ਇਸ ਪਿੰਡ ਵਿੱਚ ਸਮਾਧ ਬਣੀ ਆ, ਤੀਰ ਲੱਗਾ ਸੀ ਕਹਿੰਦੇ ਸਰਵਣ ਪੁੱਤਰ ਦੇ।
ਹਾਂਜੀ, ਅਸੀਂ ਬੰਬੇ ਕਲਕੱਤੇ ਤੱਕ ਜਾ ਆਏ ਆ, ਹਜ਼ੂਰ ਸਾਹਿਬ ਤੇ ਪਟਨੇ ਸਾਹਿਬ ਵੀ ਦਰਸ਼ਨ ਕੀਤੇ, ਨਾਨਕ ਝੀਰੇ ਕਰਨਾਟਕ ਤੱਕ ਗਏ ਆ। ਜਸਤਰਵਾਲ ਵਾਰ ਦਾ ਪਿੰਡ ਕੋਈ ਅਜੇ ਤੱਕ ਸਾਨੂੰ ਉਧਰ ਨਹੀਂ ਨੱਜਾ। ਆਹੀ ਪਿੰਡ ਜਦੋਂ ਸਾਡਾ ਜਨਮ ਸੀ ਉਦੋਂ ਇੱਥੇ ਸਭ ਦੱਬ ਕਾਈ ਪਾਣੀ ਹੁੰਦਾ ਸੀ ਤੇ ਪਹਿਲਾਂ ਦੱਸਦੇ ਆਬਾਦ ਹੀ, ਹੁਣ ਵੀ ਲੋਕਾਂ ਨੇ ਆਬਾਦ ਕੀਤਾ।
ਕੱਲਾ ਪਿੰਡ ਇਹੋ ਹੀ ਜਸਤਰਵਾਲ ਆ।
ਉਹ ਜਗ੍ਹਾ ਉੱਥੇ ਦੀ ਉੱਥੇ ਕਾਇਮ ਆ।
ਉਹ ਜਗ੍ਹਾ 'ਚ ਬਾਰਾਂਦਰੀ ਹੁੰਦੀ ਸੀ, ਹਾਥੀ ਪਾਣੀ ਪੀਂਦੇ ਹੁੰਦੇ ਸੀ। ਉਹ ਜਗ੍ਹਾ ਕਿਤੇ ਆਹ ਸਾਹਮਣੇ ਜਗ੍ਹਾ ਜੀ।
ਠੀਕ ਹੈ ਜੀ।
ਉੱਥੇ ਹਾਥੀ ਪਾਣੀ ਪੀਂਦੇ ਹੁੰਦੇ ਸੀ, ਹਿਸਾਬ ਕਰ ਲਓ।
ਉਸ ਸਮੇਂ ਦਾ।
ਉਹ ਸਮੇਂ ਦੀ ਗੱਲ
ਉਹ ਸਮੇਂ ਜਦੋਂ ਰਾਜੇ ਮਹਾਰਾਜੇ ਹੁੰਦੇ ਸੀ।
ਬੱਚੇ ਨੂੰ ਸੋਕੇ ਦੀ ਬਿਮਾਰੀ ਹੋਵੇ, ਬੰਦਾ ਸੁੱਕ ਕੇ ਮਰ ਜਾਂਦਾ ਨਾ, ਉਹ ਵੀ ਸੋਕੇ ਦੇ ਉੱਥੇ ਤਲਾਅ ਦੇ ਇਸ਼ਨਾਨ ਕਰ ਲਏ ਤੇ ਠੀਕ ਹੋ ਜਾਂਦੇ ਸੀ। ਇੰਨੀ ਮੰਨਤਾ ਹੁੰਦੀ।
ਮਤਲਬ ਪਿੰਡ ਜਿਹੜਾ ਜੀ ਰਾਜਾ ਦਸ਼ਰਥ ਤੇ ਸਰਵਣ ਕੁਮਾਰ ਨਾਲ ਜੁੜਿਆ ਹੋਇਆ ਜੀ।
ਹਾਂ, ਜੁੜਿਆ ਜੀ।
ਮਾਹੌਲ ਦੇਖ ਕੇ ਤਾਂ ਲੱਗਦਾ ਪਿਆ ਕਿ ਲੋਕ ਇੱਥੇ ਖੇਤੀ ਕਾਫੀ ਕਰਦੇ ਆ। ਹਰ ਘਰ ਦੇ ਵਿੱਚ ਟਰੈਕਟਰ ਖੜਾ ਆ, ਖੁੱਲੇ ਵਿਹੜੇ ਆ, ਪਸ਼ੂ ਬੰਨੇ ਹੋਏ ਆ ਬਾਹਰ। ਜੋ ਪਿੰਡਾਂ ਦਾ ਮਾਹੌਲ ਦੇਖਣ ਨੂੰ ਮਿਲਦਾ ਸੀ ਪਹਿਲਾਂ, ਸੇਮ ਉਸੇ ਤਰ੍ਹਾਂ ਦੇਖੋ ਪੂਰਾ ਰੌਣਕ ਮੇਲਾ ਆ। ਹੋਰ ਭਾਜੀ, ਕੀ ਹਾਲ ਚਾਲ ਜੀ? ਸਾਨੂੰ ਪਿੰਡ ਦੇ ਵਿੱਚ ਬਾਪੂ ਹੁਣੀ ਮਿਲੇ ਆ ਤੇ ਇਹਨਾਂ ਤੋਂ ਪਿੰਡ ਦਾ ਇਤਿਹਾਸ ਪੁੱਛਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਪਿੰਡ ਦਾ ਬਹੁਤ ਪੁਰਾਣਾ ਇਤਿਹਾਸ ਆ ਜੀ।
ਠੀਕ ਹੈ ਜੀ।
ਸੁਣ ਕੇ ਹਰ ਕੋਈ ਹੈਰਾਨ ਹੋ ਜਾਏਗਾ।
ਠੀਕ ਹੈ ਜੀ।
ਰਾਜਾ ਦਸ਼ਰਥ ਦੇ ਨਾਲ ਜੁੜਿਆ ਹੋਇਆ ਆ।
ਇਹ ਉਹਨਾਂ ਦੇ ਨਾਂ ਤੇ ਪਿੰਡ ਆ, ਰਾਜੇ ਦਸ਼ਰਥ ਦੇ ਨਾਂ ਤੇ। ਅੱਜ ਇਹਨਾਂ ਦਾ ਨਾਂ ਸਰਲ ਕਰਕੇ ਹੌਲੀ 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 ਲੋਕਾਂ ਨੇ ਇਹਨਾਂ ਦਾ ਨਾਮ ਜਸਤਰਵਾਲ ਕਰ ਦਿੱਤਾ। ਤੇ ਸਰਵਣ ਦੀ ਜਗ੍ਹਾ ਜਿਹੜੀ ਉਹ ਅੱਜ ਵੀ ਮੌਜੂਦ ਆ ਬਿਲਕੁਲ, ਮਤਲਬ ਥੋੜੀ ਉਹਦੀ ਹਾਲਤ ਖਸਤਾ ਹੋਈ ਸੀ। ਸਾਡੀ ਇੱਕ ਬੀਬੀ ਜੀ ਦੇਵਾ, ਚਲੋ ਸਾਡੇ ਭੈਣ ਜੀ ਆ, ਉਹਨਾਂ ਨੇ ਉਹਨਾਂ ਦੀ ਸੇਵਾ ਚੁੱਕੀ ਆ ਤੇ ਉਹ ਅੱਜ ਵੀ ਜਗ੍ਹਾ ਦੀ ਸੇਵਾ ਕਰਦੇ ਆ। ਜਗ੍ਹਾ ਦੀ ਹਰ ਸਾਲ ਮੇਲਾ ਹੁੰਦਾ ਜੇਠ ਦੀ ਕੁਛ ਤਰੀਕ ਤੇ।
ਮੇਲਾ ਹੁੰਦਾ ਹਰ ਸਾਲ।
ਠੀਕ ਹੈ ਜੀ।
ਹਾਂਜੀ, ਬੜੀ ਚਲੋ ਮੈਂ ਕਹਿੰਦਾ ਵੀ ਭਾਗਾਂ ਵਾਲੇ ਹੋ ਤੁਸੀਂ ਜਿਹੜੇ ਇੱਥੇ ਪਹੁੰਚੇ ਹੋ।
ਠੀਕ ਹੈ। ਤੇ ਇੱਕ ਕਹਿੰਦੇ ਤਲਾਬ ਵੀ ਆ ਜਿਹੜਾ ਦਫਨ ਆ ਥੱਲੇ।
ਤਲਾਅ ਤੋਂ ਅੱਜ ਵੀ ਇੱਥੇ 100 ਕਿੱਲੇ ਦੇ ਵਿੱਚ ਪਾਣੀ ਖਲੋ ਜਾਂਦਾ ਜਦੋਂ ਮਤਲਬ ਕਿ ਬਾਰਿਸ਼ ਹੁੰਦੀ ਹੈ।
ਠੀਕ ਹੈ ਜੀ।
ਅੱਜ ਵੀ 100 ਕਿੱਲੇ ਦੇ ਵਿੱਚ, ਪਤਾ ਨਹੀਂ ਵੀ ਕਿੰਨੇ ਥਾਂ ਦੇ ਵਿੱਚ ਉਹ ਤਲਾਅ ਸੀਗਾ, ਸਾਨੂੰ ਇਸ ਚੀਜ਼ ਦਾ ਪਤਾ ਨਹੀਂ। ਅਸੀਂ ਰਾਜੇ ਦਸ਼ਰਥ ਦੀ ਬਾਰਾਂਦਰੀ ਵੇਖੀ ਆ।
ਅੱਛਾ ਜੀ।
ਰਾਜੇ ਦਸ਼ਰਥ ਦੀ ਬਾਰਾਂਦਰੀ ਵੇਖੀ ਆ, ਜਿੱਥੇ ਉਹ ਆਪਣੇ ਹਾਥੀ ਘੋੜੇ ਬੰਨ੍ਹਦਾ ਸੀ, ਉਹ ਖੁਰਲੀਆਂ ਤੱਕ ਵੇਖੀ ਆ। ਉਹ ਸਾਰੀਆਂ ਨਿੱਕਾਂ ਇੱਟਾਂ ਉਧੇੜ ਕੇ ਲੋਕੀ ਕੁਛ ਘਰਾਂ ਨੂੰ ਲੈ ਗਏ, ਘਰ ਬਣਾ ਲਏ, ਕੁਛ ਗੁਰਦੁਆਰਾ ਸਾਹਿਬ ਉਮਰਪੁਰੇ ਨੂੰ ਲੱਗੇ। ਸਾਡੇ ਵੇਖਣ ਦੀ ਗੱਲ ਐ, ਟਰਾਲੀਆਂ ਭਰ ਭਰ ਕੇ ਜਾਂਦੀਆਂ ਹੁੰਦੀਆਂ ਸੀ।
ਅੱਛਾ, ਮਤਲਬ ਤੁਹਾਡੇ ਅੱਖੀਂ
ਅੱਖੀਂ ਵੇਖਣ ਦੀ ਗੱਲ ਐ, ਟਰਾਲੀਆਂ ਭਰ ਭਰ ਕੇ ਨਿੱਕੀਆਂ ਇੱਟਾਂ, ਸ਼ਤੀਰੀਆਂ, ਬਾਲੇ ਗੁਰਦੁਆਰਾ ਸਾਹਿਬ ਜਾ ਕੇ ਲਾ।
ਅੱਛਾ, ਇਹ ਕਿਹੜੇ ਗੁਰਦੁਆਰਾ ਸਾਹਿਬ ਤੁਸੀਂ?
ਉਮਰਪੁਰੇ।
ਉਮਰਪੁਰੇ, ਮਤਲਬ ਚਲੋ ਧਾਰਮਿਕ ਅਰਥ ਹੋ ਗਈਆਂ ਜੀ।
ਉਹ ਧਾਰਮਿਕ ਥਾਂ ਤੇ ਲੱਗ ਗਈਆਂ, ਕਿਸੇ ਨੂੰ ਕੋਈ ਇਤਰਾਜ਼ ਨਹੀਂ, ਵਧੀਆ ਜਗ੍ਹਾ ਤੇ ਲੱਗੀਆਂ। ਉੱਦਾਂ ਵੀ ਲੋਕੀ ਲੈ ਗਏ ਆ। ਚਲੋ ਅੱਜ ਤੇ ਖੈਰ ਉਦੋਂ ਜ਼ਮਾਨਾ ਬੜਾ ਚੰਗਾ ਸੀ, ਲੱਕੜਾਂ ਪਈਆਂ ਨੂੰ ਕੋਈ ਛੇੜਦਾ ਨਹੀਂ ਹੁੰਦਾ, ਹੱਥ ਨਹੀਂ ਲਾਉਂਦਾ ਹੁੰਦਾ। ਵੀ ਇਹ ਜਿਵੇਂ ਕਿ ਪੱਕੀ ਚੀਜ਼ ਨੂੰ, ਕਿਸੇ ਜਗ੍ਹਾ ਦੀ ਚੀਜ਼ ਨੂੰ ਹੱਥ ਨਹੀਂ ਲਾਉਂਦਾ, ਇਸ ਹਿਸਾਬ ਦੇ ਨਾਲ ਉਹਨੂੰ ਹੱਥ ਨਹੀਂ ਲਾਉਂਦਾ।
ਹੁਣ ਇਹ ਸਾਰਾ ਕਲੀਅਰ ਹੋ ਗਿਆ ਜੀ
ਹੁਣ ਉੱਥੇ ਬਾਰਾਂਦਰੀ ਹੈ ਨਹੀਂ ਇਸ ਵੇਲੇ।
ਮਤਲਬ ਰਾਜਾ ਦਸ਼ਰਥ ਦੀ ਜਿਹੜੀ ਬਾਰਾਂਦਰੀ ਸੀ, ਇਸ ਪਿੰਡ ਵਿੱਚ ਸੀਗੀ ਜੀ?
ਇਸੇ ਪਿੰਡ ਵਿੱਚ ਸੀਗੀ।
ਮਤਲਬ ਹਾਥੀ ਘੋੜੇ।
ਹਾਂ, ਤਾਂ ਹੀ ਦਾ ਕਰਕੇ ਉਹਦਾ ਨਾਂ ਜੈ ਰਾਜਾ ਦਸ਼ਰਥ ਦਾ ਪਿੰਡ ਜਸਤਰਵਾਲ ਬਣਿਆ।
ਪਹਿਲਾਂ ਖੰਡ ਨਿਕਲਦੀ ਹੁੰਦੀ ਕੀੜਿਆਂ ਵਾਸਤੇ ਥੋੜ੍ਹੀ ਥੋੜ੍ਹੀ।
ਖੰਡ।
ਆਹ ਦੱਸਦੇ ਪਏ, ਕਹਿੰਦੇ ਹੁਣ ਵੀ ਨਿਕਲਦੀ
ਆ। ਹੁਣ ਨਹੀਂ ਨਿਕਲਦੀ, ਹੁਣ ਇਸ ਤਰ੍ਹਾਂ ਨਾ।
ਹੁਣ ਸ਼ਾਇਦ
ਥੋੜ੍ਹੀ ਜਿਹੀ ਕਿਤੇ ਨਾ ਜ਼ਿਆਦਾ ਨਿਕਲਣ ਲੱਗ ਪਈ ਸੀ। ਉਹ ਕਿਤੇ ਇੱਕ ਤਮਾ ਕਰਦਾ ਥੋੜ੍ਹੀ ਜਿਹੀ ਲੈਣ ਦੀ, ਫਿਰ ਉਹ ਬੰਦ ਹੋ ਗਈ।
ਤੇ ਕਿਸੇ ਨੇ ਤਮਾ ਕੀਤਾ। ਬੰਦ ਹੋ ਗਈ।
ਨਹੀਂ, ਕੀੜਿਆਂ ਵਾਸਤੇ ਨਿਕਲਦੀ ਹੁੰਦੀ।
ਕਿੰਨੀ ਕੁ ਖੰਡ ਨਿਕਲਦੀ ਹੁੰਦੀ ਸੀ ਜੀ ਪਹਿਲਾਂ?
ਇਹ ਪਾਈਆ।
ਮਤਲਬ ਜਿੰਨੀ ਕੁ ਕੀੜੇ ਖਾ ਸਕਣ।
ਕੀੜੇ ਖਾਣ, ਕੀੜਿਆਂ ਵਾਸਤੇ ਖਿੱਲਰੀ ਖੁੱਲਰੀ ਵੇਖ ਕੇ
200 ਗ੍ਰਾਮ, 300 ਗ੍ਰਾਮ।
ਦੇਖ ਲਓ ਕਿੰਨੀ ਹੈਰਾਨੀ ਦੀ ਗੱਲ ਆ ਕਿ ਸਮਾਧੀ ਦੇ ਵਿੱਚੋਂ ਖੰਡ ਨਿਕਲਣੀ ਆ।
ਬੜੀ, ਬੜੀ। ਹਾਂ ਜੀ।
ਸਾਡੇ ਵੇਖਣ 'ਚ ਇਹੋ ਹੀ ਆ ਵੀ ਥੋੜ੍ਹੀ ਥੋੜ੍ਹੀ ਨਿਕਲਦੀ, ਕਿਤੇ ਮੁੜ ਕੇ ਕਿਸੇ ਨੇ ਲਾਲਚ ਕੀਤਾ।
ਅੱਛਾ ਜੀ।
ਘਰ ਨੂੰ ਲਿਆਉਣ ਵਾਸਤੇ, ਫਿਰ ਉਹ ਕਰਕੇ ਬੰਦ ਹੋ ਗਈ।
ਅੱਛਾ, ਮਤਲਬ ਕੋਈ ਘਰ ਲੈ ਆਇਆ ਖੰਡ, ਹੈ ਨਾ?
ਹਾਂ, ਤੇ ਉਸ ਕਰਕੇ ਕਹਿੰਦੇ ਬੰਦ ਹੋ ਗਈ।
ਮਤਲਬ ਲਾਲਚ ਕਰਕੇ ਫਿਰ ਖੰਡ ਜਿਹੜੀ ਆ
ਮਤਲਬ ਲਾਲਚ ਤੇ ਬੁਰੀ ਬਲਾ ਹੈ ਹੀ ਹੈ।
ਬਾਪੂ ਹੁਣੀਂ ਸਾਡੇ ਵਾਸਤੇ ਆਪਣਾ ਕੀਮਤੀ ਟਾਈਮ ਕੱਢਿਆ ਆ ਤੇ ਇਹ ਸਾਨੂੰ ਹੁਣ ਨਾਲ ਲੈ ਕੇ ਸਮਾਧੀ ਵੱਲ ਚੱਲਣਗੇ। ਚਲੋ ਬਾਪੂ ਜੀ।
ਹਾਂ ਜੀ।
ਤੇ ਖੇਤਾਂ ਦੇ ਵਿੱਚੋਂ ਰਸਤਾ ਜਾਂਦਾ ਆ ਸਮਾਧੀ ਵੱਲ ਨੂੰ।
ਇਹ ਰਸਤਾ ਕੋਈ ਇੱਥੋਂ ਗਾੜੀ ਫਿਰ ਵੱਟੇ ਵੱਟ ਜਾਣਾ ਪੈਣਾ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਰਸਤਾ ਇੱਧਰੋਂ ਪੂਰਾ ਤੋੜ ਤੀਕਰ ਅੱਪੜਦਾ ਨਹੀਂ ਉੱਥੇ।
ਠੀਕ ਹੈ ਜੀ। ਪਹਿਲਾਂ ਇੱਥੇ ਪਾਣੀ ਪਾਣੀ ਹੁੰਦਾ ਸੀਗਾ ਜੀ?
ਸਭ ਪਾਣੀ ਆ, ਨੀਵਾਂ ਥਾਂ ਤੇ ਬਹੁਤ ਜ਼ਿਆਦਾ ਪਾਣੀ ਹੁੰਦਾ ਇੱਥੇ।
ਦੇਖ ਲਓ ਜੀ।
ਇਹ ਤਾਂ ਹੁਣ ਹੀ ਆ 5-4 ਸਾਲ ਹੋ ਗਏ ਤੇ ਜ਼ਮੀਨਾਂ ਬਣ ਗਈਆਂ।
ਮਤਲਬ ਪਹਿਲਾਂ ਜਿਹੜਾ ਮਤਲਬ ਗੱਲ ਕਰ ਰਹੇ ਬਾਰ-ਬਾਰ ਜੀ, ਸਾਰੇ ਪਿੰਡ ਦੇ ਤਲਾਬ ਹੁੰਦਾ ਸੀ, ਛੱਪੜ ਹੁੰਦਾ ਸੀ।
ਤਲਾਬ ਹੀ ਤਲਾਬ ਸੀ ਵੀ ਇੱਕ ਆਹ ਟਿੱਬਾ ਕਾੜ ਦਾ ਜਿਹੜਾ, ਇਹ ਉੱਚਾ ਹੁੰਦਾ ਸੀ, ਜਿਹਦਾ ਹੁੰਦਾ ਸੀ, ਇੱਥੇ ਕਾਹੀ ਹੁੰਦੀ ਸੀ।
ਠੀਕ ਹੈ ਜੀ।
ਕਾਹੀ ਜੰਗਲ ਹੀ ਹੁੰਦਾ ਹਿਸਾਬ ਨਾਲ ਤੇ ਆਹ ਪਾਣੀ ਹੁੰਦਾ ਸੀ ਸਾਰਾ ਹੀ।
ਇਹ ਸਾਰਾ ਪਾਣੀ ਹੁੰਦਾ ਸੀ।
ਇੱਧਰ ਨੂੰ ਪਿੰਡ ਤੀਕਰ ਤੋੜ, ਪਿੰਡ ਦੇ ਨਾਲ ਨਾਲ ਇੱਧਰੋਂ ਐ ਉਹ ਓਠੀਆਂ ਜ਼ਿਆਦਾ ਲੱਗਦਾ ਜੋ ਨੀਵਾਂ ਇਲਾਕਾ ਹੀ ਸਾਰਾ ਹੀ।
ਦੇਖ ਲਓ, ਹੌਲੀ ਹੌਲੀ ਜੰਗਲ ਦੇਖ ਲਓ ਖੇਤਾਂ ਵਿੱਚ ਤਬਦੀਲ ਹੋ ਗਿਆ ਜੀ ਸਾਰਾ।
ਹੁਣ ਤੇ ਕੋਈ ਥਾਂ ਮਰਲਾ ਵੀ ਨਹੀਂ ਰਹਿ ਗਿਆ ਤੇ।
ਸਹੀ ਗੱਲ ਹੈ ਜੀ।
ਸਾਰੀ ਜ਼ਮੀਨ ਜਿਹੜੀ ਆਬਾਦ ਹੋ ਗਈ ਹੈ, ਨਹੀਂ ਤੇ ਇੱਥੇ ਕੋਈ ਗੱਲਬਾਤ ਨਹੀਂ ਹੁੰਦੀ ਕੋਈ ਵੀ, ਸਿਵਾਏ ਪਾਣੀ ਧਾਣੀ ਤੋਂ ਜਾਂ ਦੱਬ ਕਾਹੀ ਤੋਂ, ਜੰਗਲ ਵਿਹਲਾ ਹੀ ਹੁੰਦਾ ਸੀ।
ਆਹ ਦੇਖ ਲਓ ਜੀ, ਆਹ ਸਭ ਛੱਪੜ ਹੀ ਬਣਿਆ ਹੈ।
ਹਾਂ, ਛੱਪੜ ਹੀ, ਸਭ ਛੱਪੜ ਹੀ ਦੇ, ਇਹੋ ਲਾਉਂਦੇ ਹੁੰਦੇ ਸੰਘਾੜੇ ਸੰਘੂੜੇ ਲਾਉਣੇ, ਭਿਆਂ ਹੋਣੀਆਂ।
ਨਜ਼ਰ ਮਾਰੋ, ਅੱਜ ਵੀ ਦੇਖ ਲਓ ਤੁਸੀਂ।
ਅੱਜ ਵੀ ਹੈਗੇ ਆ।
ਖੇਤਾਂ ਦੇ ਵਿੱਚ ਤੁਹਾਨੂੰ ਛੱਪੜ ਨਜ਼ਰ ਆਉਣਗੇ। ਜਿੱਦਾਂ ਹੁਣ ਸਾਨੂੰ ਬਾਪੂ ਨੇ ਦੱਸਿਆ ਕਿ ਕਿਸੇ ਸਮੇਂ ਸਭ ਇੱਥੇ ਛੱਪੜ ਹੀ ਛੱਪੜ ਹੁੰਦੇ ਸੀਗੇ।
ਹਾਂਜੀ।
ਤੇ ਹੌਲੀ ਹੌਲੀ ਲੋਕਾਂ ਨੇ ਖੇਤ ਬਣਾ ਲਏ ਆ, ਫਿਰ ਵੀ ਦੇਖ ਲਓ ਇਸ ਤਰ੍ਹਾਂ ਦੀਆਂ ਜ਼ਮੀਨਾਂ ਵੀ ਹੈਗੀਆਂ ਛੱਪੜਾਂ ਵਰਗੀਆਂ ਇੱਥੇ।
ਹਾਂਜੀ।
ਇਹ ਸਭ ਜੰਗਲ ਹੁੰਦਾ ਸੀ ਤੇ ਰਾਜਾ ਦਸ਼ਰਥ ਨੇ ਇੱਥੇ ਤੀਰ ਮਾਰਿਆ ਸੀ ਇਸ ਜਗ੍ਹਾ ਤੇ।
ਹਾਂਜੀ, ਹਾਂਜੀ।
ਤੇ ਰਸਤੇ ਦੇ ਵਿੱਚ ਆਹ ਤੂਤੀਆਂ ਦਾ ਬੂਟਾ ਮਿਲਿਆ। ਕਿੰਨੀਆਂ ਵੱਡੀਆਂ ਵੱਡੀਆਂ ਦੇਖ ਲਓ ਤੂਤੀਆਂ ਲੱਗੀਆਂ ਹੋਈਆਂ, ਐਨ ਕਾਲੀਆਂ, ਜਿਹੜੀਆਂ ਐਨ ਮਿੱਠੀਆਂ ਪਈਆਂ ਜੀ। ਤੂਤੀਆਂ ਦੇ ਤਾਂ ਕਾਫੀ ਹੋਣੇ ਬੂਟੇ ਜੀ ਇੱਥੇ।
ਹਾਂਜੀ, ਹਾਂਜੀ, ਬਹੁਤ ਬੂਟੇ। ਇੱਥੇ ਨਾ ਇੱਕ ਬੋਰ ਹੁੰਦਾ ਸੀ ਵਿੱਚ।
ਅੱਛਾ ਜੀ।
ਬੋਰ ਆਪੇ ਪਾਣੀ ਕੱਢਦਾ ਹੁੰਦਾ ਸੀ, ਬਗੈਰ ਮੋਟਰ ਲਾਉਣ ਤੋਂ ਪਾਣੀ ਨਿਕਲਦਾ ਹੁੰਦਾ ਇੱਥੇ।
ਠੀਕ ਹੈ ਜੀ। ਮਤਲਬ ਪਾਣੀ ਕਾਫੀ ਉੱਚੇ ਆ ਮਤਲਬ ਇੱਥੇ ਨਾ ਜੀ?
ਬਹੁਤ ਪਾਣੀ ਉੱਚਾ ਹੁੰਦਾ ਸੀ ਉਦੋਂ। ਅੱਛਾ, ਹੁਣ ਤੇ ਥੱਲੇ ਚਲ ਗਏ ਆ ਨਾ।
ਕਿੰਨੇ ਫੁੱਟ ਤੇ ਗਿਆ ਜੀ ਉਹ? ਮਤਲਬ ਆਪਣੇ ਆਪ ਖਿੱਚ ਲੈਂਦਾ ਸੀ ਪਾਣੀ?
ਆਪਣੇ ਆਪ ਪਾਣੀ ਨਿਕਲਦਾ ਰਹਿੰਦਾ ਸੀ। ਉਹ ਥੱਲੇ ਪਿੰਡ ਦੇ ਲਾਗੇ ਜਾ ਕੇ ਬੋਰ ਸੀ ਤੇ ਉਹਨੇ ਹੁੰਦਾ ਰਹਿਣਾ। ਇੱਥੇ ਮੰਨ ਲਓ ਜੇ ਮਾਲ ਡੰਗਰ ਕਿਤੇ ਛਵੇ ਨੂੰ ਚੱਲ ਜਾਂਦਾ ਹੁੰਦਾ ਸੀ ਨਾ ਪਾਰ ਨੂੰ, ਤੇ ਡੰਗਰ ਖੁੱਭ ਜਾਂਦੇ ਹੁੰਦੇ ਸੀ, ਸੇਮ ਪਈ ਹੁੰਦੀ ਸੀ।
ਹਾਂਜੀ, ਹਾਂਜੀ। ਤੁਸੀਂ ਦੇਖ ਲਓ ਜੀ, ਰੱਬ ਦੇ ਰੰਗ ਵਾ, ਕਿਸੇ ਜਗ੍ਹਾ ਦੇਖ ਲਓ ਤੁਸੀਂ 300-300 ਫੁੱਟ ਤੇ ਵੀ ਨਹੀਂ ਪਾਣੀ ਆਉਂਦਾ।
ਹਾਂਜੀ।
ਕਿਤੇ ਆਪਣੇ ਆਪ ਆ ਰਿਹਾ ਬਿਨਾਂ ਦੂਏ ਤੋਂ, ਦੇਖ ਲਓ ਮੋਟਰ ਤੋਂ।
ਉੱਥੇ ਪਾਣੀ ਇਸ ਤਰ੍ਹਾਂ ਹੁੰਦਾ ਰਿਹਾ।
ਇਹ ਰਸਤਾ ਨਹੀਂ ਜੀ ਰੱਖਿਆ ਨਾ ਪ੍ਰੋਪਰ ਜਾਣ ਨੂੰ ਨਾ?
ਨਾ, ਰਸਤਾ ਨਹੀਂ ਹੈਗਾ, ਬਸ ਇਹ ਹੁਣ ਕਣਕ ਵੱਢੀ ਜਾਣੀ, ਜੇਠ ਵਿੱਚ ਮੇਲਾ ਆ ਰਿਹਾ ਨਾ।
ਅੱਛਾ ਜੀ।
ਕਣਕ ਵੱਢੀ ਜਾਣੀ, ਇਸ ਤਰ੍ਹਾਂ ਪੈਲੀਆਂ ਦੇ ਵਿੱਚੋਂ ਦੀ ਗੱਡੀਆਂ ਗੁੱਡੀਆਂ ਲੈ ਆਉਂਦੇ ਆ, ਰਾਹ ਬਣਾ ਲੈਂਦੇ ਦਿਹਾੜੀ ਪਹਿਲਾਂ ਟਰੈਕਟਰ ਲਾ ਕੇ।
ਅੱਛਾ, ਜੇਠ ਮਹੀਨੇ ਮੇਲਾ ਲੱਗਦਾ ਜੀ, ਹੈ ਨਾ ਜੀ?
ਹਾਂਜੀ।
ਤੇ ਕਹਿੰਦੇ ਜੀ ਉਹ ਪੁੰਨਿਆ ਵਾਲੇ ਦਿਨ ਲੱਗਦਾ ਨਾ?
ਹਾਂਜੀ, ਜੇਠ ਦੀ ਪੁੰਨਿਆ ਨੂੰ।
ਇਸ ਤਰ੍ਹਾਂ ਦਾ
ਸਾਡੀ ਆਪਣੀ ਆਸ ਪੂਰੀ ਹੋਈ ਇੱਥੋਂ।
ਅੱਛਾ, ਤੁਹਾਡੀ, ਠੀਕ ਹੈ ਜੀ।
ਹਾਂਜੀ।
ਕੀ ਆਸ ਹੋਈ ਜੀ ਪੂਰੀ?
ਸਾਡਾ ਮੁੰਡਾ ਫੌਜ 'ਚ ਹੋਇਆ ਵਾ।
ਅੱਛਾ, ਮਤਲਬ ਅੱਛਾ, ਤੁਸੀਂ ਸੁੱਖਿਆ ਸੀ ਇੱਥੇ?
ਸੁੱਖਣਾ ਸੁੱਖੀ ਇੱਥੇ। ਹਾਂਜੀ, ਮੇਲੇ ਵਾਲੇ ਦਿਨ ਸੁੱਖਿਆ ਸੀ।
ਅੱਛਾ ਜੀ।
ਤੇ ਮਹਾਰਾਜ ਨੇ ਆਸ ਪੂਰੀ ਕਰਤੀ।
ਅੱਛਾ ਜੀ, ਮੁੰਡਾ ਹੁਣ ਆਪਣਾ ਜੀ ਫੌਜ 'ਚ ਹੋ ਗਿਆ ਜੀ ਸੈਟਲਮੈਂਟ।
ਫੌਜ 'ਚ।
ਦੇਖ ਲਓ ਤੁਸੀਂ।
ਉਹਨੂੰ 4, 5, 6 ਸਾਲ ਹੋ ਗਏ ਜੋ।
6 ਸਾਲ ਹੋ ਗਏ। ਬਾਪੂ ਉਹਨਾਂ ਦਾ ਕਹਿਣਾ ਆ ਕਿ ਇਹਨਾਂ ਨੇ ਸੁੱਖਣਾ ਸੁੱਖੀ ਸੀ ਇੱਥੇ ਸਮਾਧੀ ਅੱਗੇ ਤੇ ਉਹ ਪੂਰੀ ਹੋ ਗਈ ਆ, ਤਾਂ ਇਹਨਾਂ ਦਾ ਬੇਟਾ ਜਿਹੜਾ ਫੌਜ 'ਚ ਭਰਤੀ ਹੋ ਗਿਆ ਆ।
ਫਿਰ ਉਸ ਤੋਂ ਬਾਅਦ ਇਹ ਲੰਗਰ ਸੁੱਖਿਆ ਅਗਲੇ ਸਾਲ ਦੇ ਵਿੱਚ, ਫਿਰ ਉਸੇ ਮੇਲੇ ਤੋਂ ਅਗਲਾ ਸਾਲ ਜਿਹੜਾ ਆਇਆ, ਉਦੋਂ ਫਿਰ ਲੰਗਰ ਉਹਨਾਂ ਨੂੰ ਲਵਾਇਆ, ਜਲੇਬਾਂ ਦਾ ਲੰਗਰ ਸੁੱਖਿਆ ਵੀ ਜਲੇਬਾਂ ਦਾ ਲੰਗਰ ਜਿੰਨਾ ਵੀ ਚੱਲੂ ਮੈਂ ਸਾਰੀ ਦਿਹਾੜੀ ਚਲਾਵਾਂਗਾ।
ਠੀਕ ਹੈ, ਠੀਕ ਹੈ ਜੀ।
ਫਿਰ ਮਹਾਰਾਜ ਨੇ ਕਿਰਪਾ ਕੀਤੀ, ਜਿੰਨੇ ਜੋਗੇ ਅੱਗੇ ਕੀਤਾ।
ਨਹੀਂ, ਵਧੀਆ ਜੀ, ਬਹੁਤ ਖੁਸ਼ੀ ਦੀ ਗੱਲ ਆ। ਇਸ ਤਰ੍ਹਾਂ ਦਾ ਰਸਤਾ ਆ।
ਹਾਂਜੀ।
ਪਗਡੰਡੀ ਟਾਈਪ, ਜਿਹਦੇ ਵਿੱਚੋਂ ਲੰਘ ਕੇ ਤੁਸੀਂ ਸਮਾਧੀ ਤੱਕ ਪਹੁੰਚੋਗੇ। ਲਓ ਜੀ, ਆਖਰ ਅਸੀਂ ਪਵਿੱਤਰ ਸਥਾਨ ਤੇ ਪਹੁੰਚ ਗਏ ਆ।
ਆ ਗਏ।
ਤੁਸੀਂ ਦੇਖ ਸਕਦੇ ਆ ਪਿੰਡ ਵੱਲੋਂ ਇਸ ਤਰ੍ਹਾਂ ਦਾ ਬਣਾ ਦਿੱਤਾ ਗਿਆ ਆ। ਪਹਿਲਾਂ ਕਹਿੰਦੇ ਇੱਥੇ ਜੰਗਲ ਹੀ ਜੰਗਲ ਸੀ।
ਇਹ ਕਮਰਾ ਬਣਾ ਤਾ, ਉਹ ਵੀ ਹਾਲੇ ਹੈਗੀ ਜਗ੍ਹਾ।
ਤੇ ਆਹ ਕਮਰਾ ਕਾਹਦੇ ਵਾਸਤੇ ਆ ਜੀ?
ਇਹ ਸਮਾਨ ਸਮੂਨ ਰੱਖਣ ਲਈ।
ਠੀਕ ਆ, ਆਹ ਬੈਠਣ ਵਾਸਤੇ ਆ ਨਾ।
ਬੈਠਣ ਵਾਸਤੇ, ਜੋ ਮੇਲਾ ਮੂਲਾ ਹੁੰਦਾ ਫਿਰ।
ਇਸੇ ਤਰ੍ਹਾਂ ਇੱਧਰ ਵੀ ਹੈਗਾ ਜੀ ਬੈਠਣ ਵਾਸਤੇ।
ਜੋ ਵੀ ਸਮਾਨ ਸਮੂਨ ਆਵੇ ਬੋਰ ਕਰਾਇਆ ਵਾ ਹੁਣ।
ਅੱਛਾ ਜੀ।
ਪਾਣੀ ਵਾਸਤੇ ਜੁਗਾੜ ਬਣਾਇਆ ਪਾਣੀ ਦਾ।
ਤੇ ਆਹ ਬੋਰ ਆ ਜੀ?
ਹਾਂਜੀ।
ਆਹ ਪੱਥਰ ਰੱਖਿਆ ਹੋਇਆ ਜਿੱਥੇ?
ਹਾਂਜੀ, ਪੱਥਰ ਰੱਖਿਆ ਵੀ ਉਸ ਤਰ੍ਹਾਂ ਫਿਰ ਚੋਰ ਚਾਰ ਪੁੱਟ ਕੇ ਲੈ ਜਾਂਦੇ ਨਾ।
ਅੱਛਾ, ਅੱਛਾ।
ਪੱਕਾ ਫਿੱਟ ਕੀਤਾ ਥੱਲੇ।
ਲਓ ਜੀ, ਸਾਹਮਣੇ ਸਾਨੂੰ ਸਰਵਣ ਪੁੱਤਰ ਦੀ ਸਮਾਧ ਦਿਖਾਈ ਦੇਤੀ ਆ। ਇਹ ਟੇਢੀ ਕਾਤੇ ਆ ਜੀ?
ਇਹ ਟੇਢੀ ਖਲੋਤੀ, ਟੇਢੀ ਜੋ ਇਹਦਾ ਰੱਬ ਮਹਾਰਾਜ ਦੇ ਆਸਰੇ ਖਲੋਤੀ ਆ, ਪਾਣੀ ਇਹਦੇ ਵਿੱਚ ਰਹਿੰਦਾ ਰਿਹਾ, ਕੋਈ ਗੱਲ ਹੀ ਨਹੀਂ।
ਅੱਛਾ ਜੀ, ਮਤਲਬ ਪਾਣੀ ਬਹੁਤ ਰਿਹਾ ਇੱਥੇ ਨਾ ਜੀ।
ਹੁਣ ਪਲਸਤਰ ਪਲੂਸਤਰ ਆਪ ਕਰਾਤੀ, ਪਹਿਲਾਂ ਪਲਸਤਰ ਨਹੀਂ ਹੁੰਦੀ।
ਪੂਰੀ ਤੁਸੀਂ ਪੜ੍ਹ ਸਕਦੇ ਆ, ਇੱਕ ਹਿਸਟਰੀ, ਇੱਕ ਇਤਿਹਾਸ ਲਿਖਿਆ ਹੋਇਆ ਸਰਵਣ ਪੁੱਤਰ ਦਾ। ਪਹਿਲਾਂ ਅਸੀਂ ਤੁਹਾਨੂੰ ਦਰਸ਼ਨ ਕਰਵਾ ਦਈਏ, ਫਿਰ ਪੂਰਾ ਇਤਿਹਾਸ ਤੁਹਾਨੂੰ ਪੜ੍ਹਾਵਾਂਗੇ। ਹੁਣ ਅਸੀਂ ਤੁਹਾਨੂੰ ਅੰਦਰੋਂ ਦਰਸ਼ਨ ਕਰਵਾਉਂਦੇ ਆ। ਇਸ ਤਰ੍ਹਾਂ ਦੀ ਅੰਦਰੋਂ ਸਮਾਧ ਬਣੀ ਹੋਈ ਆ। ਛੱਤ ਦਾ ਤੁਸੀਂ ਡਿਜ਼ਾਈਨ ਦੇਖ ਸਕਦੇ ਆ। ਇਹ ਹੁਣ ਬਾਅਦ ਚ ਕਰਵਾਈ ਹੈ ਨਾ ਜੀ? ਪਹਿਲਾਂ ਕਹਿੰਦੇ ਛੋਟੀ ਜਿਹੀ ਹੁੰਦੀ ਸੀ।
ਨਹੀਂ, ਬਣੀ ਐਡੀ ਆ।
ਅੱਛਾ ਜੀ।
ਬਾਕੀ ਪਲਸਤਰ ਪਲੂਸਤਰ ਬਾਅਦ ਚ ਕਰਾਈ, ਕਿਉਂ ਇੱਟਾਂ ਕਿਰਨੀਆਂ ਚਾਲੂ ਹੋ ਗਈਆਂ ਸੀ।
ਠੀਕ ਆ, ਠੀਕ ਆ ਜੀ।
ਪੁਰਾਣੀ ਜੀ ਬਹੁਤ ਹੋਈ ਤੇ ਪਲਸਤਰ ਕਰਾਤੀ, ਸੀਮੈਂਟ ਕਰਾਇਆ।
ਸਮਝ ਗਿਆ ਜੀ ਮੈਂ। ਇਹ ਜਗ੍ਹਾ ਸਾਰੀ ਪਾਣੀ ਦੇ ਵਿੱਚ ਹੀ ਹੁੰਦੀ ਸੀਗੀ, ਦੇਖ ਲਓ ਜੀ।
ਪਾਣੀ ਤੇ ਪਾਣੀ ਘਿਰੇ ਘਿਰੇ ਪਾਣੀ ਹੁੰਦਾ, ਬਸ ਇਹ ਜਗ੍ਹਾ ਹੁੰਦੀ ਹੈ ਇੱਥੇ ਜਿਹੜੀ ਉੱਚੇ ਥਾਂ ਤੇ ਆ।
ਸਮਝ ਗਿਆ ਜੀ।
ਤੇ ਇਹ ਵੀ ਡੁੱਬ ਜਾਂਦੀ ਹੁੰਦੀ ਸੀ, ਪਾਣੀ ਇੰਨਾ ਨਾ ਆ ਜਾਂਦਾ ਹੁੰਦਾ ਸੀ ਇੱਥੇ ਵੀ।
ਅੱਛਾ, ਮਤਲਬ ਸਾਰੀ ਸਮਾਧੀ ਡੁੱਬ ਜਾਂਦੀ ਸੀਗੀ।
ਹਾਂਜੀ, ਪਾਣੀ ਆ ਜਾਂਦਾ ਰਿਹਾ ਬਹੁਤ, ਤਾਈਓ ਟੇਢੀ ਹੋ ਗਈ ਨਾ ਇੱਕ ਬੰਨੇ।
ਹੁਣ ਅਸੀਂ ਤੁਹਾਨੂੰ ਇਸ ਪਵਿੱਤਰ ਸਮਾਧ ਦੇ ਬਾਹਰੋਂ ਦਰਸ਼ਨ ਕਰਾਉਂਦੇ ਆ, ਆਲੇ ਦੁਆਲੇ ਘੁੰਮ ਕੇ, ਤੇ ਬਾਅਦ ਵਿੱਚ ਤੁਹਾਨੂੰ ਪੂਰਾ ਇਤਿਹਾਸ ਜੋ ਲਿਖਿਆ ਹੋਇਆ ਉਹ ਪੜ੍ਹਾਵਾਂਗੇ। ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਆ, ਕਿਸੇ ਸਮੇਂ ਇਹ ਸਾਰਾ ਜੰਗਲ ਹੁੰਦਾ ਸੀਗਾ ਜਿਹੜਾ ਪਾਣੀ ਦੇ ਨਾਲ ਭਰਿਆ ਹੁੰਦਾ ਸੀ। ਕਹਿੰਦੇ ਅੱਜ ਵੀ ਪਾਣੀ ਇੱਥੇ ਇੰਨਾ ਜ਼ਿਆਦਾ ਆ ਜਾਂਦਾ ਆ ਬਰਸਾਤਾਂ ਨੂੰ ਕਿ ਇਹ ਜਿਹੜੀ ਸਮਾਧ ਵਾ, ਕਹਿੰਦੇ ਸਾਰੀ ਇੱਕ ਤਰ੍ਹਾਂ ਜਿਹੜੀ ਆ ਪਾਣੀ ਦੇ ਨਾਲ ਭਰ ਜਾਂਦੀ ਆ। ਦੱਸਿਆ ਆ ਕਿ ਸਰਵਣ ਦੀ ਮਾਤਾ ਦਾ ਨਾਮ ਗਿਆਨਵਤੀ ਤੇ ਪਿਤਾ ਦਾ ਨਾਮ ਸਤਵਨ ਸੀ। ਗਿਆਨਵਤੀ ਤੇ ਸਤਵਨ ਨੂੰ ਪੁੱਤਰ ਦੀ ਪ੍ਰਾਪਤੀ ਨਾਰਦ ਜੀ ਦੇ ਕਹਿਣ ਤੇ ਬ੍ਰਹਮਾ ਜੀ ਦੀ ਭਗਤੀ ਕਰਨ ਤੇ ਸਰਵਣ ਨਾਂ ਦਾ ਪੁੱਤਰ ਪ੍ਰਾਪਤ ਹੋਇਆ। ਸਰਵਣ ਆਪਣੇ ਮਾਤਾ ਪਿਤਾ ਨੂੰ ਚਾਰ ਧਾਮ ਦੀ ਯਾਤਰਾ ਕਰਵਾਉਂਦਾ ਹੋਇਆ ਪਿੰਡ ਦਸ਼ਰਥ ਬਾਲ ਪਹੁੰਚਿਆ। ਇਹਦਾ ਮਤਲਬ ਇਹ ਸੀ, ਪਹਿਲਾਂ ਇਸ ਪਿੰਡ ਦਾ ਨਾਂ ਦਸ਼ਰਥ ਬਾਲ ਹੁੰਦਾ ਸੀਗਾ, ਜਿੱਥੇ ਉਸ ਸਮੇਂ ਰਾਜਾ ਦਸ਼ਰਥ ਉਸ ਜਗ੍ਹਾ ਤੇ ਸ਼ਿਕਾਰ ਖੇਡ ਰਿਹਾ ਸੀ। ਜਦੋਂ ਸਰਵਣ ਕੁਮਾਰ ਤਲਾਬ ਵਿੱਚ ਪਾਣੀ ਭਰਨ ਲੱਗਾ, ਜਿਹਦੀ ਅਸੀਂ ਗੱਲ ਕਰਦੇ ਹਾਂ ਕਿ ਬਹੁਤ ਵੱਡੇ ਏਰੀਏ 'ਚ ਅੱਜ ਵੀ ਫੈਲਿਆ ਹੋਇਆ ਆ, ਤੇ ਜਦੋਂ ਕਹਿੰਦੇ ਪਾਣੀ ਭਰਨ ਲੱਗਾ ਤੇ ਰਾਜਾ ਦਸ਼ਰਥ ਨੇ ਪਾਣੀ ਦੀ ਜਿਹੜੀ ਆਵਾਜ਼ ਸੀ ਗੁੜ ਗੁੜ ਦੀ ਸੁਣੀ ਤਾਂ ਉਸ ਨੂੰ ਲੱਗਿਆ ਕਿ ਕੋਈ ਜਾਨਵਰ ਪਾਣੀ ਪੀ ਰਿਹਾ ਆ। ਫਿਰ ਉਸ ਨੇ ਸ਼ਿਕਾਰ ਕਰਨ ਲਈ ਤੀਰ ਮਾਰਿਆ। ਇਸੇ ਤਰ੍ਹਾਂ ਅੱਗੇ ਅੱਗੇ ਸਾਰੇ ਪਾਸੇ ਪੂਰਾ ਇਤਿਹਾਸ ਲਿਖਿਆ ਹੋਇਆ ਲਈ ਤੀਰ ਮਾਰਿਆ ਜੋ ਕਿ ਸਰਵਣ ਕੁਮਾਰ ਨੂੰ ਜਾ ਲੱਗਾ, ਜਿਸ ਨਾਲ ਉਹਦੀ ਮੌਤ ਹੋ ਗਈ। ਇਹ ਸਥਾਨ ਅੱਜ ਵੀ ਪਿੰਡ ਜਸਤਰ ਵਾਲੇ ਵਿੱਚ ਸਰਵਣ ਦੀ ਸਮਾਧ ਦੇ ਨਾਂ ਨਾਲ ਜਾਣਿਆ ਜਾਂਦਾ ਆ।
ਤੇ ਜਿੱਥੇ ਤੀਰ ਮਾਰਿਆ ਸੀ ਉਹ ਇੱਧਰ ਜਗ੍ਹਾ ਆ ਨਾ ਜੀ, ਤਲਾਬ ਜਿਹੜਾ ਆ?
ਤਲਾਬ ਐਸ ਸਾਈਡ ਤੇ ਆ ਦੇ।
ਹਨਾ ਜੀ, ਇਸ ਸਾਈਡ ਤੇ ਆ ਨਾ ਜੀ। ਤੇ ਜਿੱਥੇ ਹੁਣ ਲੋਕਾਂ ਨੇ ਖੇਤ ਵਗੈਰਾ ਹੈਗੇ ਆ।
ਖੇਤ ਹੀ ਬਣਾਤੇ ਆ।
ਤੇ ਲੇਕਿਨ ਫਿਰ ਵੀ ਕਿਤੇ ਕਿਤੇ ਛੱਪੜ ਹੈਗਾ ਜੀ, ਜਿੱਦਾਂ ਤੁਸੀਂ ਦਿਖਾਇਆ।
ਆਹ ਤੇ ਹੁਣ ਤੁਸੀਂ ਚਲੋ ਕਣਕਾਂ ਕੁਣਕਾਂ ਬੀਜੀਆਂ, ਥੋੜਾ ਜਿਹਾ ਹੋਰ ਇੱਕ ਤੇ ਮਹੀਨਾ ਕੁ ਲੇਟ ਹੋ ਗਿਆ, ਇੱਥੇ ਆਮ ਹੀ ਛੱਪੜ ਹੋਏ ਨੇ ਫੇਰ।
ਠੀਕ ਆ, ਠੀਕ ਆ ਜੀ।
ਇਹ ਸਾਰੇ ਫੇਰ ਛੱਪੜ ਹੀ ਬਣ ਜਾਣੇ ਆ।
ਠੀਕ ਹੈ ਜੀ। ਮਤਲਬ ਰਾਜਾ ਜਿਹੜੇ ਦਸ਼ਰਥ ਸੀਗੇ ਜੀ, ਉਹਨਾਂ ਨੇ ਇਸ ਜਗ੍ਹਾ ਤੋਂ ਖੜ ਕੇ ਤੀਰ ਮਾਰਿਆ ਸੀਗਾ।
ਹਾਂਜੀ। ਇਹ ਏਡੀ ਕਰਮਾਂ ਵਾਲੀ ਜਗ੍ਹਾ ਵਾ ਵੀ ਜੋ ਵੀ ਇੱਥੋਂ ਕੋਈ ਮੁਰਾਦ ਮੰਗਦਾ ਨਾ, ਉਹਦੀ ਪੂਰੀ ਹੁੰਦੀ।
ਅੱਛਾ ਜੀ।
ਕੋਈ ਵੀ ਜੋ ਵੀ ਆਪਣੀ ਆਸਾ ਰੱਖਦਾ ਵਾ, ਉਹਦੀ ਪੂਰੀ ਹੁੰਦੀ ਇੱਥੇ। ਅਸੀਂ ਰੱਖੀ ਸੀ, ਸਾਡੀ ਮਾਲਕ ਨੇ ਪੂਰੀ ਕੀਤੀ ਹੈ।
ਠੀਕ ਹੈ ਜੀ।
ਅਸੀਂ ਹੁਣ ਵੀ ਯਾਦ ਕਰਦੇ ਹਾਂ, 24 ਘੰਟੇ ਘਰੋਂ ਬੈਠਿਆਂ ਉੱਠਿਆਂ ਅਸੀਂ ਯਾਦ ਕਰਦੇ ਰਹਿੰਦੇ।
ਆਪਣਾ ਬੇਟਾ ਜਿਹੜਾ ਫੌਜ ਭਰਤੀ ਹੋ ਗਿਆ ਜੀ।
ਹਾਂਜੀ, ਉਹਨੂੰ ਭਰਤੀ ਹੋ ਗਿਆ। ਉਹ ਵੀ ਵੇਖੋ, ਜਿੱਦਣ ਮੇਲਾ ਲੱਗਣਾ ਸੀ ਨਾ, 2 ਦਿਨ ਪਹਿਲਾਂ ਸੇ ਸੇਵਾ ਚੱਲਣ ਡਈ ਸੀ। ਇਸ ਤਰ੍ਹਾਂ ਜਿੱਥੋਂ ਹੁਣ ਵੇਖ ਲਓ, ਆਹ ਸੇਵਾ ਹੋਣੀ ਫੇਰ ਹੀ ਇਹ ਸਫਾਈ ਹੋਣੀ ਆ।
ਹਾਂਜੀ, ਹਾਂਜੀ।
ਮੇਰੇ ਘਰ ਦੇ ਆਏ, ਉਹਨਾਂ ਸੇਵਾ ਕੀਤੀ, ਨਾਲੇ ਸਾਰੀ ਦਿਹਾੜੀ ਗਰਮੀ ਬਹੁਤ ਸੀ, ਮੇਰੇ ਘਰਦਿਆਂ ਸੇਵਾ ਕੀਤੀ, ਨਾਲੇ ਉਹਨਾਂ ਸੁੱਖਣਾ ਸੁੱਖੀ ਇੱਥੇ ਵੀ ਮਹਾਰਾਜ ਸਾਹਿਬ, ਗਰੀਬੀ ਬਹੁਤ ਸੀ ਸਾਡੇ ਤੇ।
ਠੀਕ ਹੈ ਜੀ।
ਮਿਹਨਤ ਕਰਦੇ ਹਾਂ, ਦਿਹਾੜੀ ਕਰਦੇ ਹਾਂ।
ਠੀਕ ਹੈ ਜੀ।
ਠੀਕ ਆ। ਐ ਹਲੇ ਮਹਾਰਾਜ ਨੇ ਕਿਰਪਾ ਕੀਤੀ ਆ। ਹੁਣ ਹਿਸਾਬ ਲਓ ਵੀ ਉਹਨੇ ਸੁੱਖਣਾ ਸੁੱਖੀ, ਉਹਦੀ ਆਸ ਪੂਰੀ ਕਰਤੀ।
ਠੀਕ ਹੈ ਜੀ।
ਤੇ ਅਸੀਂ ਤੇ 24 ਘੰਟੇ ਮੰਨਦੇ ਆ ਵੀ ਮਹਾਰਾਜ ਬਹੁਤ ਜ਼ਿਆਦਾ ਸ਼ਕਤੀ ਹੈ ਜਗ੍ਹਾ 'ਚ।
ਸਹੀ ਗੱਲ ਹੈ ਜੀ।
ਹਾਂਜੀ।
ਬਹੁਤ ਪਹੁੰਚੀ ਹੋਈ ਜਗ੍ਹਾ ਹੈ ਨਾ ਜੀ।
ਹਾਂਜੀ, ਹਾਂਜੀ।
ਠੀਕ ਹੈ ਜੀ। ਖੰਡ ਬਾਰੇ ਵੀ ਦੱਸੋ ਜੀ, ਇੱਥੋਂ ਖੰਡ
ਖੰਡ ਵੇਖੋ ਜੀ, ਇਹ ਦੱਸਦੇ ਰਹੇ ਆ ਬਜ਼ੁਰਗ ਸਾਡੇ, ਦੱਸਦੇ ਆ ਵੀ ਥੋੜੀ ਥੋੜੀ ਖੰਡ ਨਿਕਲਦੀ ਕੀੜਿਆਂ ਵਾਸਤੇ, ਜਿਸ ਤਰ੍ਹਾਂ ਭੌਣ ਹੋਣੇ ਤੇ ਜਦੋਂ ਆਉਣਾ ਤੇ ਖੰਡ ਇਹਦੇ ਨਾ ਜਿਹੜੀ ਇੱਟਾਂ ਹੁਣ ਤੇ ਚਲੋ ਪਲਸਤਰ ਕਰਤੀ ਨਾ, ਇੱਟਾਂ ਦੇ ਵਿੱਚੋਂ ਕਿਰਦੀ ਹੁੰਦੀ।
ਠੀਕ ਹੈ ਜੀ।
ਨਾਨਕਸ਼ਾਹੀ ਇੱਟਾਂ ਇਸ ਤਰ੍ਹਾਂ ਵਿੱਚ ਭੌਣ ਜਿਹੇ ਹੋਣੇ, ਉਹਨਾਂ ਭੌਣਾਂ ਚੋਂ ਖੰਡ ਕਿਰ ਕਿਰ ਥੱਲੇ ਢੇਰੀ ਲੱਗੀ ਹੋਣੀ।
ਠੀਕ ਹੈ ਜੀ।
ਮੰਨ ਲਓ ਇਸੇ ਜਗ੍ਹਾ ਜਿਹੜੀ ਆ, ਇਹ ਹੁਣ ਪਲਸਤਰ ਹੋਈ ਆ ਨਾ, ਹੁਣ ਤੇ ਚਲੋ ਪਲਸਤਰ ਹੋਈ ਤਾਂ ਹੁੰਦੀ ਹੈ, ਇਹ ਛੋਟੀਆਂ ਇੱਟਾਂ ਵਾ।
ਠੀਕ ਹੈ ਜੀ।
ਨਾਨਕਸ਼ਾਹੀ ਉਹਨਾਂ ਦੇ ਵਿੱਚੋਂ ਕਿਰਦੀ ਹੁੰਦੀ।
ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਓ ਤਾਂ ਕਿ ਇਸ ਸਥਾਨ ਬਾਰੇ Punjab ਦੇ ਵਿੱਚ ਵੱਧ ਤੋਂ ਵੱਧ ਲੋਕਾਂ ਨੂੰ ਪਤਾ ਲੱਗ ਸਕੇ, ਕਿਉਂਕਿ ਬਹੁਤ ਘੱਟ ਲੋਕਾਂ ਨੂੰ ਪਤਾ ਇਸ ਪਵਿੱਤਰ ਸਥਾਨ ਬਾਰੇ। ਤੇ ਜਿਹੜੇ ਮੇਰੇ ਭਰਾ ਭੈਣ ਸਾਡੇ ਚੈਨਲ ਤੇ ਨਵੇਂ ਆਉਂਦੇ ਆ, ਉਹ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਮਿਲ ਸਕਣ। ਹੁਣ ਵਾਪਸੀ ਕਰਦੇ ਆ, ਕਾਫੀ ਟਾਈਮ ਹੋ ਗਿਆ, ਹਨੇਰਾ ਹੋ ਜਾਣਾ ਆ। ਅਸੀਂ ਅੰਮ੍ਰਿਤਸਰ ਰਾਤ ਸਟੇ ਕਰਨਾ ਆ ਹੋਟਲ ਦੇ ਵਿੱਚ। ਧੰਨਵਾਦ।